ਨਹਿਰ ਹੈ ਜਿਹੜੀ, ਉਹਨੂੰ ਜਿਹੜਾ ਬੰਨ੍ਹ ਲੱਗਿਆ ਸੀ, ਗੇਟ ਖੁੱਲ੍ਹਦੇ ਸੀਗੇ। ਤੁਸੀਂ ਵੇਖ ਸਕਦੇ ਹੋ ਕਿਵੇਂ ਰਾਤ ਦੀਆਂ ਜਿਹੜੀਆਂ ਸੋਸ਼ਲ ਮੀਡੀਆ ਤੇ ਕਾਫੀ ਤਸਵੀਰਾਂ ਵਾਇਰਲ ਹੋ ਰਹੀਆਂ। ਮੈਂ ਕੈਮਰਾ ਪਰਸਨ ਨੂੰ ਕਹਾਂਗਾ ਕਿ ਉਧਰ ਦੀਆਂ ਤਸਵੀਰਾਂ ਵਿਖਾਈਆਂ ਜਾਣ, ਜਿੱਥੋਂ ਦੀਵਾਰ ਤੋੜ ਕੇ ਪਾਣੀ ਜਿਹੜਾ ਇੱਥੋਂ ਵਹਿ ਗਿਆ ਸੀਗਾ। ਕਾਫੀ ਜਿਹੜਾ ਪਾਣੀ ਨੇ ਨੁਕਸਾਨ ਕੀਤਾ, ਪਰ ਕਿਤੇ ਨਾ ਕਿਤੇ ਹੁਣ ਜਿਹੜਾ ਹੈਗਾ ਪਾਣੀ ਦਾ ਲੈਵਲ ਹੌਲੀ ਹੌਲੀ ਜਿਹੜਾ ਘਟ ਰਿਹਾ। ਤਸਵੀਰਾਂ 'ਚ ਤੁਸੀਂ ਵੇਖ ਸਕਦੇ ਹੋ ਕਿਵੇਂ ਪਾਣੀ ਨੇ ਜਿਹੜਾ ਨੁਕਸਾਨ ਕੀਤਾ। ਤੁਸੀਂ ਤਸਵੀਰਾਂ 'ਚ ਵੇਖ ਸਕਦੇ ਹੋ ਰਾਵੀ ਦਰਿਆ ਆਪਣੇ ਉਫਾਨ ਤੇ ਆ, ਉਹਦੇ ਨਾਲ ਦੀ ਨਾਲ ਹੀ ਬੰਨ੍ਹ ਟੁੱਟਣ ਕਰਕੇ ਜਿਹੜਾ ਪਾਣੀ ਦਾ ਬਹਾਵ ਜ਼ਿਆਦਾ UBDC ਨਹਿਰ ਵੱਲ ਚੱਲ ਗਿਆ, ਜਿਹਨੇ ਕਿ ਸੁਜਾਨਪੁਰ, pathankot ਦੇ ਕਈ ਪੇਂਡੂ ਇਲਾਕਿਆਂ 'ਚ, ਸੁਜਾਨਪੁਰ ਸ਼ਹਿਰ 'ਚ, ਸੁਜਾਨਪੁਰ ਸ਼ਹਿਰ ਦੇ ਕਈ ਪਿੰਡਾਂ ਵਿੱਚ ਜਿਹੜਾ ਨੁਕਸਾਨ ਪਹੁੰਚਾਇਆ। ਤਸਵੀਰਾਂ ਮੈਂ ਕੈਮਰਾ ਪਰਸਨ ਨੂੰ ਕਹਾਂਗਾ ਵਿਖਾਈਆਂ ਜਾਣ। ਤਸਵੀਰਾਂ ਕਾਫੀ ਜਿਹੜੀਆਂ ਚਿੰਤਾ ਵਾਲੀਆਂ ਨੇ ਕਿ ਆਮ ਲੋਕ ਕਿੱਧਰ ਨੂੰ ਜਾਣ। ਸੁਜਾਨਪੁਰ 'ਚ ਜਿਹੜੀ ਹੈ ਕਾਫੀ ਤਬਾਹੀ ਵੇਖਣ ਨੂੰ ਮਿਲ ਰਹੀ ਹੈ। ਰਾਤ ਤੋਂ ਹੀ ਉੱਥੇ ਪੰਜਾਬ ਸਰਕਾਰ ਵੱਲੋਂ ਰੈਸਕਿਊ ਟੀਮਾਂ ਜਿਹੜੀਆਂ NDRF ਦੀਆਂ ਟੀਮਾਂ ਲਗਾਈਆਂ ਗਈਆਂ ਸਨ। ਲੋਕਾਂ ਦੀ ਜਿਹੜੀ ਹੈ ਮਦਦ ਕੀਤੀ ਜਾ ਰਹੀ ਹੈ, ਪਰ ਹਜੇ ਵੀ ਲੋਕਾਂ ਨੂੰ ਸੁਰੱਖਿਅਤ ਜਗ੍ਹਾ ਤੇ ਰਹਿਣ ਦੀ ਸਰਕਾਰ ਵੱਲੋਂ ਵੀ ਤੇ ਸਾਡੇ ਵੱਲੋਂ ਵੀ ਅਪੀਲ ਕੀਤੀ ਜਾ ਰਹੀ ਹੈ। ਤੁਸੀਂ ਵੇਖ ਸਕਦੇ ਹੋ ਪਾਣੀ ਦਾ ਜਿਹੜਾ ਵਹਾਅ ਹੈ ਉਹ ਕਿੰਨਾ ਤੇਜ਼ ਹੈ। ਇਹ ਤਸਵੀਰਾਂ ਹੈ ਮਾਧੋਪੁਰ UBDC ਨਹਿਰ ਦੇ ਉੱਤੇ ਜਿਹੜਾ ਬੰਨ੍ਹ ਬਣਿਆ, ਉੱਥੋਂ ਦੀਆਂ ਤੁਸੀਂ ਤਸਵੀਰਾਂ ਵੇਖ ਸਕਦੇ ਹੋ ਕਿਵੇਂ ਪਾਣੀ ਦਾ ਜਿਹੜਾ ਬਹਾਵ ਹੈ ਉਹ ਚੱਲ ਰਿਹਾ ਹੈ। ਰਣਜੀਤ ਸਾਗਰ ਡੈਮ ਤੋਂ ਪਾਣੀ ਛੱਡਣ ਕਾਰਨ ਰਾਵੀ ਦਰਿਆ ਜਿਹੜਾ ਉਫਾਨ ਤੇ ਸੀ, ਉਹਦੇ ਨਾਲ ਦੇ ਨਾਲ ਹੀ ਜਿਹੜਾ ਪਾੜ ਬੰਨ੍ਹ ਵਿੱਚ ਟੁੱਟਣ, ਬੰਨ੍ਹ ਟੁੱਟਣ ਕਰਕੇ ਜਿਹੜਾ UBDC ਨਹਿਰ ਹੈ ਉਸ ਵਿੱਚ ਪਾਣੀ ਦਾ ਪ੍ਰੈਸ਼ਰ ਵੱਧ ਗਿਆ ਤੇ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿਵੇਂ ਜਿਹੜਾ ਨੁਕਸਾਨ ਪਾਣੀ ਨੇ ਮਚਾਇਆ। ਪਰ ਹਾਲ ਦੀ ਘੜੀ ਦੀ ਗੱਲ ਕਰੀਏ, ਹੁਣ ਦੀ ਗੱਲ ਕਰੀਏ, ਹੁਣ ਪਾਣੀ ਦਾ ਜਿਹੜਾ ਲੈਵਲ ਹੈ ਉਹ ਘੱਟ ਹੋਇਆ, ਪਰ ਜਿਹੜਾ ਨੁਕਸਾਨ ਪਾਣੀ ਕਰ ਗਿਆ ਉਹ ਤੁਸੀਂ ਵੇਖ ਸਕਦੇ ਹੋ। ਸਰਕਾਰ ਕਿਤੇ ਨਾ ਕਿਤੇ ਲੋਕਾਂ ਨੂੰ ਸਹੀ ਜਗ੍ਹਾ ਤੇ ਰਹਿਣ ਦੀ ਅਪੀਲ ਵੀ ਕਰ ਰਹੀ ਹੈ। ਉੱਥੇ ਵੀ ਤੁਸੀਂ ਵੇਖ ਸਕਦੇ ਹੋ ਜਿਹੜਾ ਪਾਣੀ ਨੇ ਨੁਕਸਾਨ ਕਿੰਨਾ ਪਹੁੰਚਾਇਆ। ਤਸਵੀਰਾਂ ਕਾਫੀ ਹੈਰਾਨ ਕਰਨ ਵਾਲੀਆਂ ਸਾਹਮਣੇ ਆ ਰਹੀਆਂ।